ਤੁਸੀਂ ਵੇਖ ਰਹੇ ਹੋ Ajit Web T V, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ ਤੇ ਹਰਭਜਨ ਸਿੰਘ। ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਕਿਸਾਨਾਂ ਦੇ ਵਿੱਚ ਰੋਸ ਜਾਗਿਆ ਹੋਇਆ ਤੇ ਜਿਹੜਾ ਅੱਜ ਕਿਸਾਨਾਂ ਵੱਲੋਂ ਗੰਨਾ ਮਿੱਲ ਦੇ ਖਿਲਾਫ ਸੰਘਰਸ਼ ਕੀਤਾ ਜਾ ਰਿਹਾ, ਜਿਹਦੇ ਵਿੱਚ ਉਹਨਾਂ ਨੇ ਬਕਾਏ ਦੀਆਂ ਮੰਗਾਂ ਰੱਖੀਆਂ ਗਈਆਂ ਨੇ, ਜਿੱਥੇ ਕਿਸਾਨਾਂ ਦਾ ਬ- ਗੰਨਾ ਜਿਹੜਾ ਬੌਂਡ ਕੀਤਾ ਗਿਆ ਸੀ, ਅੱਜ ਜਿਹੜਾ ਮਿੱਲ ਵੱਲੋਂ ਬੜੇ ਧੀਮੀ ਰਫ਼ਤਾਰ ਦੇ ਨਾਲ ਪੜਾਈ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਸਮੇਂ ਸਿਰ ਗੰਨਾ ਪੀੜਿਆ ਜਾਵੇ ਤੇ ਜੇਕਰ ਨਹੀਂ ਪੀੜ ਸਕਦੇ ਤਾਂ ਦੂਜੀਆਂ ਮੱਲਾਂ ਨੂੰ ਅਨਾਉਂਸ ਕੀਤਾ ਜਾਵੇ ਤਾਂ ਕਿ ਉਹ ਹੋਰ ਮੱਲਾਂ ਨੂੰ ਜਿਹੜਾ ਗੰਨਾ ਦੇ ਸਕਣ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਵੱਖ-ਵੱਖ ਬੁਲਾਰਿਆਂ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ।
ਜਿਹਦੀ ਕਿ ਅਠਾਰਾਂ ਹਜ਼ਾਰ ਬੋਰੀ ਖੰਡ ਦੀ ਬਣਨੀ ਸੀ, ਚਾਰ ਕਰੋੜ ਦੀ ਉਹ ਖੰਡ ਬਣਨੀ ਸੀ। ਉਹ ਜਿਹੜੀ ਰਸ ਸੀ ਨਾ, ਉਹ ਸਾਰਿਆਂ ਨੇ ਰਲ ਕੇ ਵਿੱਚੇ ਜੀਐਮ, ਵਿੱਚੇ ਹੀ ਸ਼ੂਗਰ ਫੈਡ ਤੇ ਵਿੱਚੇ ਹੀ ਇਹ ਪਲਾਟ ਵਾਲਿਆਂ ਨੇ ਉਹ ਨਾਲੀਆਂ ਚੜਾ ਦਿੱਤੀ। ਚਾਰ ਕਰੋੜ ਦਾ ਖੰਡ ਦਾ ਨੁਕਸਾਨ ਹੋਇਆ, ਚਾਰ ਕਰੋੜ ਦਾ ਸਿੱਧਾ ਮੈਨੂੰ ਜਿਹੜਾ ਜ਼ਿਮੀਂਦਾਰ ਨੂੰ ਪੈਸਾ ਦੇਣਾ ਪਿਆ ਉਹ ਨੁਕਸਾਨ ਹੋਇਆ। ਅੱਠ ਕਰੋੜ ਦਾ ਘਾਟਾ ਸੀ, ਉਹ ਝੱਲੀ ਬੈਠੇ ਆ। ਲੋਕ ਕਹਿੰਦੇ ਤੁਹਾਡਾ ਨਹੀਂ, ਇਹਦਾ ਮਿੱਲ ਆਇਆ, ਮਿੱਲ ਸਾਡੀ ਆ, ਸਾਡੇ ਪੁਰਖਿਆਂ ਦੀ ਸਾਰੀ ਉਹ ਇਮਾਰਤ ਵਾ। ਇਹ ਸਾਡੇ ਜ਼ਿਲ੍ਹੇ ਦਾ ਸਭ ਤੋਂ ਬੜਾ ਸਰਕਾਰੀ ਤੇ ਸਹਿਕਾਰੀ ਅਦਾਰਾ ਹੈ। ਜੇ ਆਪਾਂ ਇਹਨੂੰ ਡੋਬਣ ਲੱਗ ਗਏ ਫਿਰ ਬਚਾਵਾਂਗੇ ਕਿਹਨੂੰ ਭਾਈ?
ਇਹ
ਉਹਦੇ ਬਾਅਦ ਸਾਢੇ ਅੱਠ ਕਰੋੜ ਰੁਪਈਆ ਜਿਹੜੀ ਰਿਟੇਨਡ ਮਨੀ ਹੈ, ਰਿਟੇਨਡ ਮਨੀ ਹੁੰਦੀ ਆ ਗੰਨਾ ਬੌਂਡ ਕਰਨ ਉਪਰੰਤ ਨਾ ਸਾਨੂੰ ਇਹਨੀ ਸ਼ਰਤਾਂ ਰੱਖੀਆਂ ਨੇ ਵੀ ਜੇ ਤੁਸੀਂ ਗੰਨਾ ਨਹੀਂ ਪੂਰਾ ਦੇਵੋਗੇ ਅਸੀਂ ਤੁਹਾਡਾ ਗੰਨਾ ਕੱਟ ਲਾਂਗੇ, ਇਹ ਤੁਹਾਡੇ ਪੈਸੇ ਕੱਟ ਲਾਂਗੇ।
ਠੀਕ ਹੈ।
ਸਾਢੇ ਅੱਠ ਕਰੋੜ ਰੁਪਈਏ ਦੇ ਕਰੀਬ ਇਹਨਾਂ ਦਾ ਇਹਨਾਂ ਦਾ ਸਾਡਾ ਰੋਕਿਆ ਹੋਇਆ ਇਸ ਸਾਲ ਦਾ।
ਠੀਕ ਹੈ।
ਉਹ ਰੋਕਣ ਦੇ ਉਪਰੰਤ ਇਹਨੇ ਕੀ ਕੀਤਾ, ਮਿਲ ਇਹਨਾਂ ਦੀ ਚੱਲਦੀ ਕੋਈ ਨਹੀਂ ਕਿਸੇ ਚੱਜ, ਇਹਨਾਂ ਦੀ ਅੰਦਰੋਂ ਹੀ ਰਲੀਆਂ ਮਿਲੀਆਂ ਭੁਗਤਾ ਗੰਨਾ ਪ੍ਰਾਈਵੇਟ ਮਿੱਲਾਂ ਨੂੰ ਜਾਈ ਜਾਂਦਾ ਹੈ। ਕਿਸੇ ਬੜਿਆ ਹੋਊਗਾ ਕਿ ਹੁਣ ਮੈਂ ਸ਼ੋਰ ਨਹੀਂ ਕਰਦਾ ਇਸ ਗੱਲ ਨੂੰ, ਜੋ ਸੁਣਦੇ ਆ ਲੋਕਾਂ ਨੂੰ ਹੋਊਗੀ ਕੋਈ ਗੰਢ ਇਹਨਾਂ ਦੀ। ਤੇ ਇਹਨੇ ਕੀ ਕੀਤਾ ਹੈਗਾ ਆ ਤੇ ਉਹ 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 ਗੰਨਾ ਇਹਨਾਂ ਕੋਲ ਪੀੜਿਆ ਨਹੀਂ ਜਾਣਾ। ਪੈਂਤੀ ਲੱਖ ਕੁਇੰਟਲ ਦਾ ਟਾਰਗੇਟ ਆ, ਇਹਨਾਂ ਦੀ ਸਤਾਈ ਤੇ ਬ੍ਰੇਕ ਲੱਗ ਜਾਣੀ ਆ। ਸਾਡਾ ਸਾਢੇ ਅੱਠ ਕਰੋੜ ਰੁਪਈਆ ਵੀ ਦੱਬਣਗੇ, ਜਿੱਦਾਂ ਪਿਛਲਾ ਸੱਠ ਪੈਂਹਠ ਕਰੋੜ ਦੱਬਿਆ ਹੋਇਆ, ਇਹ ਫਿਰ ਦੱਬਣ ਨੂੰ ਤਿਆਰ ਬੈਠੇ ਆ। ਸੋ ਸਾਡੀ ਜਿਹੜੀ ਹੈਗੀ ਇੰਨੀ ਕਪੈਸਿਟੀ ਨਹੀਂ ਕਿ ਅਸੀਂ ਇੰਨੇ ਘਾਟੇ ਖਾਈਏ। ਇੱਕ ਅਸੀਂ ਪਾਣੀ ਬਚਾਉਂਦੇ ਆ, ਝੋਨੇ ਨਾਲ ਲਾ ਕੇ ਗੰਨੇ ਬੀਜਦੇ ਆ। ਹੁਣ ਕਿੰਨਾ ਕੁ ਅਸੀਂ ਵਾਤਾਵਰਨ ਨੂੰ ਬਚਾਈਏ, ਕਿੰਨਾ ਕੁ ਅਸੀਂ ਆਲਾ ਦੁਆਲਾ ਬਚਾਈਏ ਤੇ ਘਾਟੇ ਵੀ ਖਾਈਏ। ਸਾਢੇ ਅੱਠ ਕਰੋੜ ਪਹਿਲਾਂ, ਅੱਠ ਕਰੋੜ ਦਾ ਗਮਨ ਕਰ ਗਏ, ਸੋਲਾਂ ਕਰੋੜ ਹੋ ਗਿਆ ਜੀ। ਇੱਕ ਕਰੋੜ ਦੇ ਕਰੀਬਨ ਪਹਿਲੀ ਆਰਐਮ ਖੜੀ ਆ। ਸਤਾਰਾਂ ਕਰੋੜ ਰੁਪਈਏ ਦਾ ਹਿਸਾਬ ਕਿਹੜੀ ਸਰਕਾਰ ਦਊਗੀ ਇਸ ਮਿੱਲ ਨੂੰ, ਜ਼ਿਮੀਂਦਾਰ ਨੂੰ? ਸੋ ਇਹ ਸਾਡੀਆਂ ਮੰਗਾਂ ਆ, ਇਹਨਾਂ ਨੂੰ ਸਰਕਾਰ ਸੁਣੇ ਤੇ ਸਾਡਾ ਹੱਲ।
ਨਹੀਂ, ਜਿਹੜੀ ਆਹ ਗੱਲ ਆਪਾਂ ਕਹਿ ਰਹੇ ਹਾਂ ਕਿ ਜੇ ਅਸੀਂ ਗੰਨਾ ਉਹਨਾਂ ਨੂੰ ਨਹੀਂ ਪ੍ਰੋਪਰ ਦਿੰਦੇ ਅ, ਨਹੀਂ ਦਿੰਦੇ ਤਾਂ ਉਹ ਸਾਡੇ ਕੱਟ ਲਾਉਂਦੇ ਆ।
ਉਹ ਕੱਟ ਲਾਉਂਦੇ।
ਹਲੇ ਤਾਂ ਆਪਾਂ ਗੰਨਾ ਦੇ ਰਹੇ ਹਾਂ ਫਿਰ।
ਹਜੇ ਆਪਾਂ ਦੇ ਰਹੇ ਹਾਂ, ਸਾਨੂੰ ਇਹ ਪਤਾ ਸਾਡੇ ਕੋਲ ਦਿੱਤਾ ਹੀ ਨਹੀਂ ਜਾਣਾ, ਕਿਉਂਕਿ ਲੋਕ ਇੰਨੇ ਪਰੇਸ਼ਾਨ ਹੋ ਗਏ ਜਦੋਂ ਗੰਨਾ ਨਹੀਂ ਲੋਕਾਂ ਦਾ ਮੁੱਕ ਰਿਹਾ।
ਹਾਂ। ਅੱਛਾ।
ਅੱਗੇ ਕੀ ਹੁੰਦਾ, ਲੋਕ ਗੰਨਾ ਵੱਢ ਕੇ ਕਣਕ ਬੀਜ ਲੈਂਦੇ ਆ, ਜੇ ਕਣਕ ਤੋਂ ਕੁਝ ਲੋਕ ਮੁੰਡਾ ਹੁੰਦਾ, ਜੇ ਮੁੰਡੇ ਦੇ ਵੱਢ ਕਣਕ ਨਾ ਬੀਜ ਕੇ ਲੋਕ ਮੱਕੀ ਬੀਜ ਲੈਂਦੇ ਆ।
ਹਾਂ। ਹਾਂਜੀ। ਠੀਕ।
ਪਰ ਦੁੱਖ ਦੀ ਗੱਲ ਵਾ, ਹਜੇ ਤੱਕ ਚਾਰ ਹਜ਼ਾਰ ਦੇ ਕਰੀਬ ਪਰਚੀ ਮੋਢੇ ਦੀ ਖੜੀ ਆ, ਉਹ ਕਦੋਂ ਪੀੜੀ ਜਾਊਗੀ? ਰੋਜ਼ ਦੀ ਇੱਕ ਸੌ ਅੱਸੀ ਟਰਾਲੀ ਪੀੜੀ ਜਾਂਦੀ ਆ, ਉਹਨੂੰ ਚਾਰ ਹਜ਼ਾਰ ਨਾਲ ਤੁਸੀਂ ਭਾਗ ਕਰਕੇ ਦੇਖੋ ਕਦੋਂ ਪੀੜੀ ਜਾਊਗੀ।
ਹਾਂਜੀ। ਬਹੁਤ
ਲੋਕਾਂ ਕੋਲ ਮੱਕੀਆਂ ਨਹੀਂ ਬੀਜੀਆਂ ਗਈਆਂ, ਕਣਕਾਂ ਨਹੀਂ ਬੀਜੀਆਂ ਗਈਆਂ, ਕਿੱਥੋਂ ਹਾਲੇ ਦੇਣੇ ਆਪਾਂ ਨੇ?
ਓਕੇ।
ਵਿੱਚ ਤਾਂ ਇਹੋ ਜਿਹਾ ਜ਼ਿਮੀਂਦਾਰ ਵੀ ਮੇਰੇ ਕੋਲ ਹੈਗੇ ਜਿਹਨਾਂ ਦੀ ਪਹਿਲੀ ਪਹਿਲੀ ਪਰਚੀ ਨਹੀਂ ਆਈ। ਹੁਣ ਮੈਂ ਕਹਿੰਦਾ ਸ਼ਾਇਦ ਚੰਗਾ ਨਾ ਲੱਗਾ, ਪਰ ਮੈਂ ਕਹਿਣ ਤੋਂ ਸੰਕੋਚ ਵੀ ਨਹੀਂ ਕਰਾਂਗਾ। ਜ਼ਿਮੀਂਦਾਰ ਇੱਕ ਆਇਆ, ਸਿਆਣਾ ਬਜ਼ੁਰਗ ਸੀ, ਉਹ ਕਹਿੰਦਾ ਯਾਰ ਗੰਨਾ ਬੀਜ ਕੇ ਫਸ ਗਏ, ਅਸੀਂ ਵਾਤਾਵਰਨ ਚ ਵਰਨ ਬਚਾਉਣੇ ਫਿਰਦੇ ਆ, ਫਿਰ ਪਾਣੀ ਬਚਾਉਣੇ ਫਿਰਦੇ ਆ। ਕਿਸ ਹੱਦ ਤੱਕ ਦੁਖੀ ਹੋਊਗਾ ਇਨਸਾਨ?
ਹਾਂ, ਉਹ ਤਾਂ ਤੁਹਾਡੀ ਗੱਲ ਜਾਇਜ਼ ਹੈ ਕਿ ਜਾਂ ਬੰਦਾ ਦੁਖੀ ਹੈ।
ਠੀਕ ਹੈ ਜੀ, ਉਹ ਦੁਖੀ ਆ, ਸਾਰਾ ਕੁਝ ਬਚਾ ਵੀ ਰਿਹਾ, ਪਾਣੀ ਵੀ ਬਚਾ ਰਿਹਾ, এনवायरमेंਟ ਵੀ ਬਚਾ ਰਿਹਾ ਆ, ਤੇ ਫਿਰ ਕੁੱਟ ਖਾ ਰਿਹਾ, ਚੌਂਕਾਂ 'ਚ ਬੈਠਾ।
ਠੀਕ।
ਇਹ ਹਾਲਾਤ ਹੈ ਜੀ।
ਠੀਕ। ਪ੍ਰੈਸ ਨੋਟ ਵੀ ਪਹਿਲਾਂ ਜਾਰੀ ਕੀਤਾ ਗਿਆ ਸੀ, ਦੱਸਿਆ ਗਿਆ ਸੀ ਪਹਿਲਾਂ।
ਕੀਤਾ ਸੀ ਜੀ ਸੁਰਜਨ, ਦੱਸਿਆ ਗਿਆ ਸੀ ਜੀ, ਪਰ ਸਾਨੂੰ ਕੋਈ ਕਿਸੇ ਨੇ ਬਾਂਹ ਮੂੰਹ ਨਹੀਂ ਫੜੀ ਹੈਗੀ।
ਤੇ
ਫੜਨੀ ਹੁਣ ਵੀ ਐ ਨਹੀਂ ਚਾਹੀਦਾ, ਇਹ ਕਹਿੰਦੇ ਆ ਪੇਮੈਂਟ ਹੋ ਰਹੀ ਆ, ਉਹ ਅਸੀਂ ਡਾਇਰੈਕਟਰ ਸਾਹਿਬਾਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਆ, ਉਹ ਆਪਣਾ ਰੋਲ ਚੰਗਾ ਨਿਭਾ ਰਹੇ ਆ ਪੇਮੈਂਟ ਦੇ ਹੱਕ ਦੇ ਵਿੱਚ।
ਉੱਦਾਂ ਪੇਮੈਂਟ ਰਿਲੀਜ਼ ਹੋ ਰਹੀ ਆ ਕਿ ਨਹੀਂ? ਹਾਂ। ਠੀਕ ਹੈ।
ਪਰ ਜਿਹੜਾ ਆ ਹੁਣ ਸੋਲਾਂ ਸਤਾਰਾਂ ਕਰੋੜ ਦਾ ਗਮਨ ਆ, ਇਹਦਾ ਕੌਣ ਜਵਾਬ ਦੇਊਗਾ ਜੀ?
ਅੱਛਾ, ਜਿਹੜਾ ਆਮ ਕਿਸਾਨ ਆ, weight ਕਿੰਨਾ ਕੁ ਗੰਨੇ ਦਾ ਘਟ ਰਿਹਾ ਕਿਉਂਕਿ ਲੇਟ ਹੋ ਰਹੇ ਆ, ਉਹਦਾ ਕਿੰਨਾ ਨੁਕਸਾਨ ਹੋ ਰਿਹਾ?
ਇਸ ਵੇਲੇ ਅਠਾਈ ਤੋਂ ਤੀਹ ਡਿਗਰੀ ਟੈਂਪਰੇਚਰ ਆ, ਇੱਕ ਦਿਨ ਦੇ ਵਿੱਚ ਪੰਜ ਕੁਇੰਟਲ ਟਰਾਲੀ ਉੱਡ ਜਾਂਦੀ ਆ,
ਠੀਕ ਹੈ,
ਪੰਜ ਕੁਇੰਟਲ ਉੱਡ ਜਾਂਦੀ ਆ, ਜਿਹੜੀ ਦੋ ਦਿਨ ਖੜ ਕੇ ਦੱਸ ਗਈ।
ਨਹੀਂ, ਵੈਸੇ ਤਾਂ ਜਿਹੜੇ ਵੈਸੇ ਤਾਂ ਹਲੇ ਮਿਲ ਦਾ ਟਾਈਮ ਤਾਂ ਹੈਗਾ ਹੀ ਹੈ ਚੱਲਣ ਦਾ, ਪਰ ਤੁਹਾਨੂੰ ਲੱਗਦਾ ਕਿ ਨਹੀਂ ਹੋਣਾ,
ਮਿਲ ਦਾ ਟਾਈਮ ਹੈਗਾ, ਪਰ ਉਸ ਟਾਈਮ ਪੀਰੀਅਡ ਦੇ ਵਿੱਚ ਗੰਨਾ ਪੀੜਿਆ ਨਹੀਂ ਜਾਣਾ।
ਮਤਲਬ ਜਿਹੜਾ ਟਾਰਗੇਟ ਦੀ ਗੱਲ ਕਰ ਰਹੇ
ਪੀੜੇ ਨਹੀਂ ਜਾਣਾ।
ਪਿਆਰਿਓ, ਪਝੱਤਰ ਇੱਕ ਹੁਣ ਪਝੱਤਰ ਦਿਨਾਂ ਦੇ ਵਿੱਚ ਸੋਲਾਂ ਲੱਖ ਕੁਇੰਟਲ ਗੰਨਾ ਪੀੜਿਆ ਗਿਆ।
ਚੱਲਣੀ ਸੀ
ਹੁਣ ਦੱਸੋ ਪੰਜਾਹ ਦਿਨਾਂ 'ਚ ਕਿੰਨਾ ਕੁ ਪੀੜ ਦੋਗੇ?
ਉੱਨੀ ਉੱਨੀ ਲੱਖ ਤਾਂ ਹੋਣਾ ਨਹੀਂ ਜੇ ਟਾਰਗੇਟ।
ਮਤਲਬ ਤੁਸੀਂ ਕਹਿੰਦੇ ਟਾਰਗੇਟ ਜੋ ਸੀ ਉਹ ਪੂਰਾ ਨਹੀਂ ਹੋਣਾ, ਉਹ
ਕਿਆ ਆਪਾਂ ਗਏ ਵੀ ਆ ਕਿਤੇ ਹੋਰ?
ਨਹੀਂ ਨਹੀਂ ਨਹੀਂ,
ਤੋਂ ਅੱਧ ਅੱਧ ਹੋ ਜਾਊਗਾ ਕਿ ਨਹੀਂ?
ਤੁਹਾਡੇ ਕੋਈ ਜ਼ਿਮੀਂਦਾਰ ਇਦਾਂ ਦੇ ਵੀ ਜਿਹੜੇ ਚਲੇ ਗਏ ਹੋਰ ਕਿਤੇ?
ਗਲਤੀਆਂ ਵੀ ਨਹੀਂ ਕਰਨੀਆਂ ਆ ਤੇ ਸਾਰੀਆਂ ਚੀਜ਼ਾਂ ਵੀ ਸਾਡੇ ਸਿਰ ਮਾਰਨੀਆਂ ਵੀ ਨਹੀਂ। ਇਹ ਹਾਲਾਤ ਹੈ ਇਹਨਾਂ ਦੇ। ਤੇ ਆ ਜਿਹੜੀ ਆ ਮੈਂ ਤੁਹਾਨੂੰ ਆ ਰਕਮ ਦੀ ਗੱਲ ਦੱਸਦਾ ਆ, ਸਭ ਤੋਂ ਬੜਾ ਧੋਖਾ ਇਹ ਜ਼ਿਮੀਂਦਾਰ ਨਾਲ ਹੋਇਆ ਆ। ਰਿਕਵਰੀ ਮਿਲਦੀ ਨਹੀਂ ਆਈ, ਉਹ ਪੰਡ ਚੱਕ ਕੇ ਜ਼ਿਮੀਂਦਾਰ ਦੇ ਸਿਰ ਮੜ ਦਿੱਤੀ ਕਿ ਤੁਹਾਡੇ ਬਦੌਲਤ ਨਹੀਂ ਆ ਰਹੇ। ਪਰ ਚੋਰੀ ਦਾ ਪਤਾ ਲੱਗਾ ਵੀ ਸੋਲਾਂ ਹਜ਼ਾਰ ਤੋਂ ਅਠਾਰਾਂ ਹਜ਼ਾਰ ਬੋਰੀ ਖੰਡ ਦੀ ਗਾਇਬ ਆ, ਜਿਹੜੀ ਕਿ ਚਾਰ ਕਰੋੜ ਦੀ ਬਣਦੀ ਆ।
ਅੱਛਾ,
ਠੀਕ।
ਇਹ ਸਿੱਧਾ ਘਾਟਾ ਹੈ।
ਤੇ ਇੱਕ ਲੱਖ ਕੁਆਂਟਲ ਗੰਨੇ ਦਾ ਕੋਈ ਹਿਸਾਬ ਨਹੀਂ ਰਹਿ ਗਿਆ, ਉਹ ਵੀ ਚਾਰ ਕਰੋੜ ਦਾ ਬਣਦਾ ਆ। ਇਹ ਅੱਠ ਕਰੋੜ ਦਾ ਕੋਈ ਹਿਸਾਬ ਨਹੀਂ ਹੈਗਾ। ਉਹ ਜ਼ਿਮੀਂਦਾਰ ਦੇ ਸਿਰ ਪਾਤਾ, ਇਹਨਾਂ ਦਾ ਗੰਨਾ ਗੰਦਾ ਆ।
ਦੇਖੋ ਜੀ, ਆ ਜਿਹੜਾ ਧਰਨਾ ਸੀਗਾ ਅੱਜ ਦਾ ਸਾਡਾ, ਇਹ ਸੀਗਾ ਆਪਣੇ ਮਿਲ ਪ੍ਰਸ਼ਾਸਨ ਦੇ ਖਿਲਾਫ ਤੇ ਸ਼ੂਗਰ ਫਿੱਟ ਦੇ ਖਿਲਾਫ।
ਠੀਕ ਹੈ ਜੀ।
ਸ਼ੂਗਰ ਫਿੱਟ ਦੇ ਨਾਲ ਹੁਣ ਏਡੀਸੀ ਸਾਹਿਬ ਆਏ, ਇਹਨਾਂ ਨੇ ਭਰੋਸਾ ਦਵਾਇਆ, ਉਹਨਾਂ ਨੇ ਗੱਲ ਕੀਤੀ ਆ ਤੇ ਪੰਦਰਾਂ ਦਿਨ ਦੇ ਵਿੱਚ ਜਿਹੜੀ ਤੁਹਾਡੀ ਪਿਛਲੇ ਰਾਸ਼ੀ ਆ ਉਹ ਤੇ ਉਹ ਹੈਗਾ ਸਤਵੰਜਾ ਕਰੋੜ, ਸਤਵੰਜਾ ਲੱਖ ਰੁਪਈਆ।
ਹਾਂਜੀ। ਹਾਂਜੀ।
ਜਿਹੜਾ ਹੁਣ ਦੀ ਰਾਸ਼ੀ ਆ ਉਹ ਹੈਗੀ ਨੌਂ ਕਰੋੜ। ਉਹ ਕਹਿੰਦੇ ਪਾ ਦੇਣੀ ਆ।
ਠੀਕ ਹੈ ਜੀ।
ਮੈਂ ਕਿਹਾ ਦੇਖੋ ਤੁਸੀਂ ਪਾ ਦੇਣੀ, ਤੁਹਾਡਾ ਧੰਨਵਾਦ, ਬੜਾ ਧੰਨਵਾਦ, ਪਰ ਤੁਸੀਂ ਨਹੀਂ ਪਾਉਂਦੇ ਸਾਡਾ ਜਿਹੜਾ ਅਗਲਾ ਰੁੱਖ ਹੈ, ਇਹ ਤੋਂ ਕਰੜਾ ਹੋਊਗਾ, ਕਿਉਂਕਿ ਅਸੀਂ ਇਸ ਗੱਲ ਨੂੰ ਨਹੀਂ ਮੰਨਦੇ।
ਠੀਕ ਹੈ ਜੀ।
ਹਰ ਵੇਲੇ ਭਰੋਸਿਆਂ ਨਾਲ ਗੱਲ ਨਹੀਂ ਚੱਲਣੀ, ਗੱਲ ਚੱਲਣੀ ਹੈ ਕਰਨਾ।
ਠੀਕ ਹੈ।
ਗੱਲ ਹੈਗੀ ਕਰਨੀ ਤੇ ਇਹਨੀ ਪੈਸੇ ਪਾਤੇ, ਸਾਡੀਆਂ ਮੰਗਾਂ ਮੰਨ ਲਈਆਂ, ਅਸੀਂ ਖੁਸ਼ ਆ। ਨਹੀਂ ਮੰਨੂਗੇ ਤੇ ਇਹ ਤੋਂ ਜਿਹੜਾ ਅਗਲਾ ਰੁੱਖ ਹੈ ਸਾਡਾ, ਉਹ ਅਖਤਿਆਰ ਅਸੀਂ ਕਰਾਂਗੇ।
ਠੀਕ ਹੈ।
ਸਾਡੀ ਮਜਬੂਰੀ ਆ ਇਸ ਗੱਲ ਦੇ, ਸਾਨੂੰ ਇਹਨਾਂ ਗੱਲਾਂ ਵਾਲੀ ਨਾ ਸਮਝਿਆ ਜਾਵੇ ਧਰਨਿਆਂ ਵਾਲੇ। ਅਸੀਂ ਤਾਂ ਖੇਤੀ ਆ ਕਰਨ ਵਾਲੇ ਕਿਸਾਨ ਕਿਰਤੀ ਆ, ਧਰਨਿਆਂ ਵਾਲੇ ਨਹੀਂ। ਸਾਡੀ ਮਜਬੂਰੀ ਇਹ ਨਾ ਬਣਾਈ ਜਾਵੇ। ਅਸੀਂ ਇਹ ਬੇਨਤੀ ਕਰਦੇ ਪ੍ਰਸ਼ਾਸਨ ਅੱਗੇ ਕਿ ਸਾਡਾ ਅੱਗੇ ਤੋਂ ਇਹੋ ਜਿਹਾ ਇਹੋ ਜਿਹਾ ਸਾਨੂੰ ਕੋਈ ਮੌਕਾ ਨਾ ਦਿੱਤਾ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।